ਬਹੁਤ ਹੀ ਸਤਿਕਾਰਯੋਗ ਸਾਥੀਓ, ਅਠਾਈ ਮਾਰਚ ਵਾਲੇ ਦਿਨ ਜਿਹੜਾ ਜ਼ਬਰ ਵਿਰੋਧੀ ਸੱਦਾ ਆਇਆ ਹੈ ਸੰਯੁਕਤ ਕਿਸਾਨ ਮੋਰਚੇ ਤੋਂ ਦੀਆਂ ਜਥੇਬੰਦੀਆਂ ਵੱਲੋਂ, ਉਹਨਾਂ ਦੀ ਮੀਟਿੰਗ ਚੌਵੀ ਤਰੀਕ ਨੂੰ, ਚੌਵੀ ਮਾਰਚ ਨੂੰ ਜ਼ਿਲ੍ਹਾ ਪੱਧਰੀ ਰੱਖੀ ਹੈ। ਉਹਦੇ 'ਚ ਸਾਰੀਆਂ ਜਥੇਬੰਦੀਆਂ ਜਿਹੜਾ ਇਸ ਜ਼ਬਰ ਸਰਕਾਰ ਨੇ ਜਿਹੜਾ ਉੱਨੀ ਤਰੀਕ ਨੂੰ ਜ਼ਬਰ ਕੀਤਾ, ਕਿਸਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਤੇ ਉਹਨਾਂ ਦਾ ਜੇਸੀਬੀ ਨਾਲ ਉਹਨਾਂ ਦੇ ਟਰੈਕਟਰ ਪਲਟਾ ਕੇ, ਟਰਾਲੀਆਂ ਪਲਟਾ ਕੇ ਕਿਸਾਨਾਂ ਸੁੱਟੀਆਂ ਨੇ ਤੇ ਸਮਾਨ ਚੋਰੀ ਕੀਤਾ, ਉਹਦੇ ਜ਼ਬਰ ਦੇ ਖਿਲਾਫ ਤੇ ਪੁਲਸੀ ਰਾਜ ਦੇ ਵਿਰੋਧ ਦੇ ਵਿੱਚ ਆਪਾਂ ਨੂੰ ਡਟ ਕੇ ਹੁੰਗਾਰਾ ਦੇਣ ਦੀ ਖਾਤਰ ਚੌਵੀ ਤਰੀਕ ਨੂੰ ਜ਼ਿਲ੍ਹਾ ਪੱਧਰੀ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣ ਦਾ ਤੁਹਾਨੂੰ ਜ਼ੋਰਦਾਰ ਸੱਦਾ ਦਿੰਦੇ ਹਾਂ।
ਆਵਾਜ਼ ਨਾ ਉਹ ਕਹੀਂ ਆਵਾਜ਼ ਨਾ ਕਰਨ।
ਤੁਸੀਂ ਇੱਥੇ ਜ਼ਰੂਰ ਤੇ ਸ਼ਾਮਲ ਹੋ ਕੇ ਆਪਣੇ ਸੁਝਾਅ ਦਿਓ ਤੇ ਅਠਾਈ ਤਰੀਕ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਅਸੀਂ ਇਸ ਅਠਾਈ ਤਰੀਕ ਵਾਲੇ ਨੂੰ ਸੋਚ ਰਹੇ ਹਾਂ ਸਾਡੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਦੇ ਵਿੱਚ ਕਿ ਇਸ ਪ੍ਰੋਗਰਾਮ ਨੂੰ ਹਿੰਦੁਸਤਾਨ ਪੱਧਰਾ ਸਾਂਝਾ ਕਰ ਲਿਆ ਜਾਵੇ ਤਾਂ ਕਿ ਆਲ ਇੰਡੀਆ ਦੇ ਵਿੱਚ ਜ਼ਿਲ੍ਹਾ ਪੱਧਰੀ ਐਕਸ਼ਨ ਇਹ ਹੋ ਸਕਣ। ਉਹਦੇ ਤੇ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਇਹਨੂੰ ਅਗਲਾ ਐਲਾਨ ਕਰਾਂਗੇ ਤਾਂ ਕਿ ਇਹੀ ਕਾਲ ਆਲ ਇੰਡੀਆ ਪੱਧਰ ਤੇ ਜ਼ਬਰ ਵਿਰੋਧੀ ਤੇ ਗੁੱਸੇ ਦੇ ਕਿ ਸਰਕਾਰ ਇਹ ਕਿਸਾਨ ਜਿਹੜੇ ਜੇਲ੍ਹਾਂ 'ਚ ਡੱਕੇ ਨੇ ਉਹਨਾਂ ਨੂੰ ਰਿਹਾ ਕਰੇ ਤੇ ਜਿਹੜਾ ਉਹਨਾਂ ਦੀ ਡੈਫੀਸ਼ੀਐਂਸੀ ਸਮਾਨ ਦੀ, ਉਹਨਾਂ ਦੇ ਟਰਾਲੀਆਂ, ਟਰੈਕਟਰ ਤੇ ਹੋਰ ਸਮਾਨ ਸਾਰਾ ਉਹਨਾਂ ਨੂੰ ਵਾਪਸ ਕਰੇ, ਰੈਲਾ ਮਾਹੌਲ ਕਰੇ। ਉਸ ਤੋਂ ਬਾਅਦ ਫਿਰ ਦੇਖਿਆ ਜਾਊ, ਅਗਲਾ ਐਕਸ਼ਨ ਨੂੰ ਬਾਅਦ ਦੇਵਾਂਗੇ। ਧੰਨਵਾਦ। ਬਹੁਤ ਹੀ ਸਤਿਕਾਰਯੋਗ ਸਾਥੀਓ, ਅਠਾਈ ਮਾਰਚ ਵਾਲੇ ਦਿਨ ਜਿਹੜਾ ਜ਼ਬਰ ਵਿਰੋਧੀ ਸੱਦਾ ਆਇਆ ਹੈ ਸੰਯੁਕਤ ਕਿਸਾਨ ਮੋਰਚੇ ਤੋਂ ਦੀਆਂ ਜਥੇਬੰਦੀਆਂ ਵੱਲੋਂ, ਉਹਨਾਂ ਦੀ ਮੀਟਿੰਗ ਚੌਵੀ ਤਰੀਕ ਨੂੰ, ਚੌਵੀ ਮਾਰਚ ਨੂੰ ਜ਼ਿਲ੍ਹਾ ਪੱਧਰੀ ਰੱਖੀ ਹੈ। ਉਹਦੇ 'ਚ ਸਾਰੀਆਂ ਜਥੇਬੰਦੀਆਂ ਜਿਹੜਾ ਇਸ ਜ਼ਬਰ ਸਰਕਾਰ ਨੇ ਜਿਹੜਾ ਉੱਨੀ ਤਰੀਕ ਨੂੰ ਜ਼ਬਰ ਕੀਤਾ, ਕਿਸਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਤੇ ਉਹਨਾਂ ਦਾ ਜੇਸੀਬੀ ਨਾਲ ਉਹਨਾਂ ਦੇ ਟਰੈਕਟਰ ਪਲਟਾ ਕੇ, ਟਰਾਲੀਆਂ ਪਲਟਾ ਕੇ ਕਿਸਾਨਾਂ ਸੁੱਟੀਆਂ ਨੇ ਤੇ ਸਮਾਨ ਚੋਰੀ ਕੀਤਾ, ਉਹਦੇ ਜ਼ਬਰ ਦੇ ਖਿਲਾਫ ਤੇ ਪੁਲਸੀ ਰਾਜ ਦੇ ਵਿਰੋਧ ਦੇ ਵਿੱਚ ਆਪਾਂ ਨੂੰ ਡਟ ਕੇ ਹੁੰਗਾਰਾ ਦੇਣ ਦੀ ਖਾਤਰ ਚੌਵੀ ਤਰੀਕ ਨੂੰ ਜ਼ਿਲ੍ਹਾ ਪੱਧਰੀ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣ ਦਾ ਤੁਹਾਨੂੰ ਜ਼ੋਰਦਾਰ ਸੱਦਾ ਦਿੰਦੇ ਹਾਂ।
ਆਵਾਜ਼ ਨਾ ਉਹ ਕਹੀਂ ਆਵਾਜ਼ ਨਾ ਕਰਨ।
ਤੁਸੀਂ ਇੱਥੇ ਜ਼ਰੂਰ ਤੇ ਸ਼ਾਮਲ ਹੋ ਕੇ ਆਪਣੇ ਸੁਝਾਅ ਦਿਓ ਤੇ ਅਠਾਈ ਤਰੀਕ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਅਸੀਂ ਇਸ ਅਠਾਈ ਤਰੀਕ ਵਾਲੇ ਨੂੰ ਸੋਚ ਰਹੇ ਹਾਂ ਸਾਡੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਦੇ ਵਿੱਚ ਕਿ ਇਸ ਪ੍ਰੋਗਰਾਮ ਨੂੰ ਹਿੰਦੁਸਤਾਨ ਪੱਧਰਾ ਸਾਂਝਾ ਕਰ ਲਿਆ ਜਾਵੇ ਤਾਂ ਕਿ ਆਲ ਇੰਡੀਆ ਦੇ ਵਿੱਚ ਜ਼ਿਲ੍ਹਾ ਪੱਧਰੀ ਐਕਸ਼ਨ ਇਹ ਹੋ ਸਕਣ। ਉਹਦੇ ਤੇ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਇਹਨੂੰ ਅਗਲਾ ਐਲਾਨ ਕਰਾਂਗੇ ਤਾਂ ਕਿ ਇਹੀ ਕਾਲ ਆਲ ਇੰਡੀਆ ਪੱਧਰ ਤੇ ਜ਼ਬਰ ਵਿਰੋਧੀ ਤੇ ਗੁੱਸੇ ਦੇ ਕਿ ਸਰਕਾਰ ਇਹ ਕਿਸਾਨ ਜਿਹੜੇ ਜੇਲ੍ਹਾਂ 'ਚ ਡੱਕੇ ਨੇ ਉਹਨਾਂ ਨੂੰ ਰਿਹਾ ਕਰੇ ਤੇ ਜਿਹੜਾ ਉਹਨਾਂ ਦੀ ਡੈਫੀਸ਼ੀਐਂਸੀ ਸਮਾਨ ਦੀ, ਉਹਨਾਂ ਦੇ ਟਰਾਲੀਆਂ, ਟਰੈਕਟਰ ਤੇ ਹੋਰ ਸਮਾਨ ਸਾਰਾ ਉਹਨਾਂ ਨੂੰ ਵਾਪਸ ਕਰੇ, ਰੈਲਾ ਮਾਹੌਲ ਕਰੇ। ਉਸ ਤੋਂ ਬਾਅਦ ਫਿਰ ਦੇਖਿਆ ਜਾਊ, ਅਗਲਾ ਐਕਸ਼ਨ ਨੂੰ ਬਾਅਦ ਦੇਵਾਂਗੇ। ਧੰਨਵਾਦ।